ਪੰਜਾਬੀ ਉਹ ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਫਤਿਹ ਅੱਜ ਜਦੋਂ ਲੁਧਿਆਣ ਦੀ ਬਾਈ ਇਲੈਕਸ਼ਨ ਦਾ ਰਿਜ਼ਲਟ ਆਇਆ ਬਾਲਤੜੇ ਨੇ ਬਹੁਤ ਬੁਰੀ ਤਰ੍ਹਾਂ ਹਾਰਿਆ ਸ਼ੋਮਨੀ ਕਾਲੀਦਲ ਜਿੰਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਅਸੀਂ 8% ਵੋਟ ਤੇ ਵੀ ਆ ਸਕਦੇ ਹਾਂ 8% ਵੋਟ ਪਈ ਹੈ ਹਾਲਾਂਕਿ ਸਾਡੇ ਵਕੀਲ ਸਾਹਿਬ ਕਮਨ ਸਾਹਿਬ ਜਿਨ੍ਹਾਂ ਨੂੰ ਮੈਂ ਬਹੁਤਾ ਜਾਣਦਾ ਨਹੀਂ ਪਰ ਜਿੰਨਾ ਉਹਦਾ ਨਾਮ ਸੁਣਿਆ ਬਹੁਤ ਵਧੀਆ ਚੰਗੇ ਇਨਸਾਨ ਉਹ ਆਪਣੇ ਪ੍ਰਧਾਨ ਵੀ ਰਹੇ ਉੱਥੇ ਤੇ ਹਰ ਬੰਦਾ ਉਹਨਾਂ ਦਾ ਸਨਸਕਾਰ ਕਰਦਾ ਸੀ ਇੰਨੇ ਚੰਗੇ ਬੰਦੇ ਦੇ ਹੋਣ ਦੇ ਬਾਵਜੂਦ ਵੀ ਅਲੋਇ ਸੁਖਵੀਰ ਧੜੇ ਨੇ ਮੇਰਾ ਖਿਆਲ ਹੈ ਵੀ ਦਿਨ ਰਾਤ ਇੱਕ ਕਰਕੇ ਰੱਖੀ ਹੈ ਪਰ ਫੇਰ ਵੀ 8% ਵੋਟ ਪਾਉਣਾ ਇਹ ਪੰਥ ਦੇ ਲਈ ਪੰਜਾਬ ਦੇ ਲਈ ਪੰਜਾਬੀਆਂ ਦੇ ਲਈ ਬਹੁਤ ਹੀ ਮਾੜੀ ਖਬਰ ਹੈ ਸੋ ਸਾਡੇ ਲਈ ਅੱਜ ਮੈਂ ਖਾਸ ਕਰਕੇ ਜਿਹੜੀ ਪੰਜ ਮੈਂਬਰੀ ਸਾਡੀ ਕਮੇਟੀ ਹੈ ਜਿਹੜੀ ਸ਼੍ਰੀ ਕਾਲ ਤਖਸਾਲ ਨੇ ਬਣਾਈ ਹੈ ਉਹਨੂੰ ਹੱਥ ਵਨ ਕੇ ਬੇਨਤੀ ਕਰੂੰਗਾ ਕਿ ਉਹ ਛੇਤੀ ਜੋ ਸ਼੍ਰੀ ਕਾਲ ਤਖਸਾਲ ਨੇ ਹੁਕਮ ਕੀਤਾ ਹੈ ਕਿ ਚੰਗੀ ਪੰਥਕ ਸੋਚ ਵਾਲੇ ਬੰਦੇ ਚੰਗੇ ਇਮਾਨਦਾਰ ਤੇ ਧਿਆਨدار ਬੰਦੇ ਲੈ ਕੇ ਆਉਣ ਅੱਜ ਜਿਹੜੀ 51% ਵੋਟ ਪਈ ਹੈ ਉਹਨੇ ਵੀ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਹੈ ਕਿ ਲੋਕ ਨਾ ਤਾਂ ਆਪ ਨੂੰ ਚਾਹੁੰਦੇ ਨੇ ਨਾ ਕਾਂਗਰਸ ਨੂੰ ਚਾਹੁੰਦੇ ਨੇ ਨਾ ਕਿਸੇ ਹੋਰ ਪਾਰਟੀ ਨੂੰ ਚਾਹੁੰਦੇ ਨੇ ਲੋਕ ਚਾਹੁੰਦੇ ਨੇ ਕਿ ਚੰਗੇ ਇਨਸਾਨ ਹੋਣ ਤੇ ਰੀਲ ਪਾਰਟੀ ਕੋਈ ਨਾ ਕੋਈ ਅੱਗੇ ਆਵੇ ਤਾਂ ਕਿ ਅਸੀਂ ਵੋਟਾਂ ਪਾਸ ਕੀਏ 50% ਵੋਟ ਪਈ ਹੈ ਇਹਦਾ ਮਤਲਬ ਲੋਕ ਇਹਨਾਂ ਪਾਰਟੀਆਂ ਤੋਂ ਖੁਸ਼ ਨਹੀਂ ਹਨ ਇਹਨਾਂ ਨੂੰ ਲੁੱਟਣ ਤੋਂ ਬਿਨਾ ਦਿੱਲੀ ਆਣੇ ਆ ਕੇ ਇੱਥੇ ਜੋ ਲੁੱਟ ਮਚਾਈ ਹੈ ਪਿਛਲੇ 4 ਸਾਲ ਦੇ ਵਿੱਚ ਮੇਰਾ ਖਿਆਲ ਹੈ ਵੀ ਇਤੋਂ ਬਾਅਦ ਕੁਝ ਹੋ ਨਹੀਂ ਸਕਦਾ ਆ ਮੈਂ ਕੱਲ ਪੱਤਰ ਨਹੀਂ ਦੇਖ ਰਿਹਾ ਸੀਗਾ ਕਿ ਪਹਿਲੀ ਵਾਰ ਹੋਇਆ ਹੈ ਕਿ ਚੀਫ ਮਿਨਿਸਟਰ ਨੂੰ ਹਟਾ ਕੇ ਤੁਸੀਂ ਚੀਫ ਸੈਕਟਰ ਨੂੰ ਚੇਅਰਮੈਨ ਲਾਤਾ ਕਿ ਇਹ ਡਵੈਲਪਮੈਂਟ ਦੇ ਕੰਮ ਇਹ ਕਰਵਾਉਣਗੇ ਇਦੋਂ ਬਦਕਿਸਮਤੀ ਕੋਈ ਗੱਲ ਹੋ ਸਕਦੀ ਹੈ ਅਰ ਜਿੰਨੇ ਪਤਾ ਨਹੀਂ ਕਿੰਨੇ ਬੰਦੇ ਦੀ ਇੰਟਰਵਿਊ ਕੀਤੀ ਐ ਕਿ ਜੀ ਇਹ ਬੰਦੇ ਆ ਕੇ ਇੱਥੇ ਕਮਾਂਡ ਸਾਂਭਣਗੇ। ਇਹੀ ਕਾਰਨ ਹੈ ਕਿ ਅੱਜ ਆਪਾਂ ਪਿੱਛੇ ਪਿੱਛੇ ਜਾ ਰਹੇ ਆਂ। ਪੰਜਾਬ ਦਾ ਜਿੰਨਾ ਕਰਜ਼ਾ 70 ਸਾਲ ਦੇ ਵਿੱਚ ਚੜਿਆ ਉਹ ਮੇਰਾ ਖਿਆਲ ਹੈ ਵੀ 4 ਸਾਲ ਦੇ ਵਿੱਚ ਉਨੇ ਹੀ ਕਰਜ਼ਾ ਫੇਰ ਦੁਬਾਰੇ ਚੜ ਗਿਆ। ਅੱਜ ਅਸੀਂ ਘਟਦੇ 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 ਕਿੱਥੇ ਆ ਗਏ? ਇਹ ਬਹੁਤ ਸੋਚਣ ਆਈ ਗੱਲ ਹੈ। ਸੋ ਆਪਾਂ ਸਾਰੇ ਜਾਣੇ ਰੱਖ ਕੇ ਹਿੰਮਤ ਕਰੀਏ ਕਿ ਆਪਾਂ ਚੰਗੀ ਲੀਡਰਸ਼ਿਪ ਲੈ ਕੇ ਆਈਏ ਜਿਹਨੂੰ ਲੋਕ ਲਾਈ ਕਰਨ। ਲੋ ਬੋਟ ਤਾਂ ਥੋੜੀ 99% ਪੈਣੀ ਚਾਹੀਦੀ ਆ ਆਪਾਂ ਦਾ 100% ਪੈਣੀ ਚਾਹੀਦੀ ਹੈ ਹਰ ਬੰਦਾ ਸੋਚੇ ਕਿ ਮੈਂ ਆਪਣੀ ਬੋਟ ਪੋਲ ਕਰਨੀ ਹੈ ਮੈਂ ਚੰਗੇ ਬੰਦੇ ਲੈ ਕੇ ਆਉਣੇ ਨੇ ਚੰਗੇ ਇਨਸਾਨਾਂ ਨੂੰ ਵੋਟ ਪੈਣੀ ਚਾਹੀਦੀ ਆ ਚੰਗੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਆ ਇਹ ਤਾਂ ਇੱਕ ਅਲਰਜੀ ਵਾਲੀ ਗੱਲ ਹੋ ਗਈ ਕਿ ਸਾਨੂੰ ਅਲਰਜੀ ਆ ਫਲਾਣੇ ਬੰਦੇ ਤੋਂ ਅਸੀਂ ਉਹਨਾਂ ਨੂੰ ਵੋਟ ਹੀ ਨਹੀਂ ਪਾਉਣੀ ਆ ਸਾਡੀ ਭੈਣ ਕਮਲਜੀਤ ਕਿੱਡੇ بڑے ਪਰਿਵਾਰ ਦੇ ਵਿੱਚੋਂ ਆ ਸਾਡੇ ਬਹੁਤ ਹੀ ਸਕਾਰਜੋਗ ਵੀਰ ਜਿਹੜਾ ਅੱਜ ਵੀ ਜੇਚ ਬੈਠੇ ਨੇ ਫਾਂਸੀ ਸਜ਼ਾ ਦੇ ਵਿੱਚ ਜ਼ੋਰ ਲਾ ਲਿਆ ਉਹਨਾਂ ਨੂੰ ਕਿ ਤੁਸੀਂ ਮਾਫੀ ਮੰਗ ਲਓ ਅੱਜ ਵੀ ਆਪਣੇ ਸਟੈਂਡ ਦੇ ਉੱਤੇ ਪੂਰੇ ਖੜੇ ਨੇ ਪਰ ਕਿਉਂ ਨਹੀਂ ਵੋਟ ਪਈ ਸੁਖਵੀਰ ਸਿੰਘ ਬਾਦਲ ਕਰਕੇ ਉਹਨਾਂ ਨੂੰ ਵੋਟ ਨਹੀਂ ਪਈ ਤੇ ਇਹ ਇਹ ਹੀ ਕਾਰਨ ਹੋਇਆ ਹੈ ਜੇ ਕਿਤੇ ਉਹਨਾਂ ਦੇ ਪਿੱਛੇ ਸੁਖਵੀਰ ਸਿੰਘ ਬਾਦਲ ਨਾ ਹੁੰਦਾ ਸ਼ਾਇਦ ਉਹਨਾਂ ਦੀ ਬਹੁਤ ਵੱਡੀ ਜਿੱਤ ਪ੍ਰਾਪਤ ਹੁੰਦੀ ਅੱਜ ਆਪਾਂ ਖਾਲਸਾ ਜੀਨ ਦੇਖ ਰਹੇ ਹਾਂ ਕਿ ਉਹਨਾਂ ਦੀ ਪਿਤਾ ਜੀ ਦੀ ਕੁਰਬਾਨੀ ਸੀ ਤੇ ਲੋਕਾਂ ਨੇ ਉਹਨਾਂ ਨੂੰ ਚੇਤਾਵਤ ਆ ਕਿ ਇਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਹੈ ਸੋ ਲੋਕਾਂ ਦਾ ਹਮਦਰਦੀ ਆ ਪੰਥ ਦੇ ਨਾਲ ਲੋਕ ਪੰਥ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ ਪਰ ਇਹ ਨਹੀਂ ਚਾਹੁੰਦੇ ਕਿ ਉਹ ਲੋਕ ਜਿਹੜੇ ਪੰਥ ਦੋਖੀ ਨੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉਲਟ ਕੰਮ ਕਰ ਰਹੇ ਨੇ ਪੰਥ ਦੇ ਉਲਟ ਕੰਮ ਕਰ ਰਹੇ ਨੇ ਜਿਹੜੇ ਸ਼ਿਓਮਨੀ ਕਮੇਟੀ ਨੂੰ ਬਰਤ ਰਹੇ ਨੇ ਉਹਨਾਂ ਨੂੰ ਅਸੀਂ ਅੱਗੇ ਨਹੀਂ ਲੈ ਕੇ ਆਉਣਾ ਲੋਕ ਘਰ ਘਰ ਸਨੇਹਾ ਦੇ ਰਹੇ ਨੇ ਹਰੇਕ ਇਲੈਕਸ਼ਨ ਦੇ ਵਿੱਚ ਸਨੇਹਾ ਦੇ ਰਹੇ ਨੇ ਸੋ ਇਹਦਾ ਮਤਲਬ ਇਹ ਹੋਇਆ ਕਿ ਲੋਕ ਸੁਖਵੀਰ ਨੂੰ ਵੋਟ ਨਹੀਂ ਪਾਉਣੀ ਚਾਹੁੰਦੇ ਜੋ ਵੀ ਕੈਂਡੀਡੇਟ ਖੜਾ ਹੋ ਗਿਆ ਕੋਈ ਚੰਗਾ ਹੋਵੇ ਮਾੜਾ ਹੋਵੇ ਪਰ ਉਹ ਕਹਿੰਦੇ ਨੇ ਜੇ ਉਹ ਤੋਂ ਬਿਨਾ ਆਜੀ ਵੋਟ ਪਾਉਣ ਨੂੰ ਤਿਆਰ ਆ ਜੇ ਉਹ ਵਿੱਚ ਹੈ ਤਾਂ ਅਸੀਂ ਉਹਨੂੰ ਵੋਟ ਨਹੀਂ ਪਾਉਣੀ ਜਿੰਨਾ ਮਰਜ਼ੀ ਚੰਗਾ ਮੰਜਾ ਲਿਆਓ ਸੋ ਆਪਾਂ ਸਾਰੇ ਬੈਠ ਕੇ ਇਹ ਫੈਸਲਾ ਕਰੀਏ ਕਿ ਆਪਾਂ ਚੰਗੀ ਸੋਚ ਵਾਲੇ ਲੋਕ ਇਮਾਨਦਾਰ ਤੇ ਧਿਆਨدار ਜੋ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਨੂੰ ਹੁਕਮਨਾਮਾ ਜਾਰੀ ਕੀਤਾ ਹੈ ਖਾਸ ਕਰਕੇ ਪੰਜ ਮੈਂਬਰੀ ਕਮੇਟੀ ਬਣਾਈ ਹੈ ਕਿ ਤੁਸੀਂ ਪਾਰਦਰਸ਼ੀ ਭਰਤੀ ਕਰਨੀ ਹੈ ਆਧਾਰ ਕਾਰਡ ਦੇ ਨਾਲ ਭਰਤੀ ਕਰਨੀ ਹੈ ਉਹਦੇ ਵਿੱਚੋਂ ਚੰਗੀ ਲੀਡਰਸ਼ਿਪ ਲੈ ਕੇ ਆਉਣੀ ਹੈ ਜਿਹੜੀ ਪੰਜਾਬ ਦਾ ਪੰਜਾਬੀਆਂ ਦਾ ਪਲਾ ਕਰ ਸਕਣ